ਦਾਣਾ ਪਾਣੀ ਕੀ ਹੁੰਦਾ ਹੈ ਤੇ ਸਬਰ ਕੀ ਹੁੰਦਾ ਹੈ? ਅੱਜ ਦੀ Canada ਦੀ ਸਕਸੈਸ ਸਟੋਰੀ ਤੁਹਾਨੂੰ ਇਹੀ ਦੱਸੇਗੀ ਦਾਣਾ ਪਾਣੀ ਕਿਸ ਤਰ੍ਹਾਂ ਤੁਹਾਡਾ ਵਰਕ ਕਰਦਾ ਹੈ, ਤੁਹਾਡਾ ਕਿਸ ਤਰ੍ਹਾਂ ਤੁਹਾਨੂੰ ਸਬਰ ਦਾ ਫਲ ਮਿਲਦਾ ਹੈ। ਤੇ ਜਿਹੜਾ ਅੱਜ ਦੀ ਆਪਾਂ ਸਕਸੈਸ ਸਟੋਰੀ ਡਿਸਕਸ ਕਰਨ ਜਾ ਰਹੇ ਹਾਂ, ਅਪਰੋਕਸੀਮੇਟਲੀ 2 ਸਾਲ ਬਾਅਦ ਬੱਚੇ ਦਾ Canada ਦਾ study visa ਗ੍ਰਾਂਟ ਹੋਇਆ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਰ ਲਖਵੀਰ ਸਾਹਿਬ ਤੁਹਾਨੂੰ ਕੰਗ੍ਰੈਚੁਲੇਸ਼ਨ ਕਹਿਣਾ ਚਾਹਾਂਗਾ, ਮੁਬਾਰਕਾਂ ਬਹੁਤ ਬਹੁਤ। ਇਹਨਾਂ ਦਾ ਕੀ ਸੀਗਾ, ਜਿਹੜਾ ਇਹਨੇ ਜਿਹੜੀ ਵੀਜ਼ਾ ਅਪਲਾਈ ਕੀਤਾ ਸੀਗਾ 2023 ਵਿੱਚ ਅਪਲਾਈ ਕੀਤਾ ਸੀਗਾ, 2023 ਤੇ। ਬਾਕੀ ਇਨਫੋਰਮੇਸ਼ਨ ਇਹਨਾਂ ਤੋਂ ਲੈਂਦੇ ਆ, ਕਿਵੇਂ ਕਿਵੇਂ ਇਹਨਾਂ ਨੇ ਅਪਲਾਈ ਕੀਤਾ ਸੀਗਾ, ਸਾਰੀ ਡਿਟੇਲ ਇਹਨਾਂ ਤੋਂ ਲੈਂਦੇ ਆ। ਲਖਵੀਰ ਜੀ, ਮੈਂ ਸਭ ਤੋਂ ਪਹਿਲਾਂ ਜਾਣਨਾ ਚਾਹਾਂਗਾ ਤੁਸੀਂ ਬਿਲੋਂਗ ਕਿੱਥੋਂ ਕਰਦੇ ਹੋ?
ਸਰ, ਮੈਂ ਨੰਗਲ ਡੈਮ ਦੇ ਪਿੰਡ ਗੋਲਣੀ, ਡਿਸਟ੍ਰਿਕਟ ਰੂਪਨਗਰ ਤੋਂ ਬਿਲੋਂਗ ਕਰਦਾ।
ਰਾਈਟ, ਐਂਡ ਸਰ ਤੁਸੀਂ ਸਟੱਡੀ ਕੀ ਕੀਤੀ ਹੋਈ ਹੈ, ਕਦੋਂ ਕੀਤੀ ਹੋਈ ਹੈ ਤੇ pte ਵਿੱਚ ਕਿੰਨਾ ਸਕੋਰ ਸੀਗਾ?
ਮੈਂ ਸਰ ਪਲੱਸ 2 2021 ਚ ਪਾਸ ਆਊਟ ਕੀਤੀ ਤੇ ਮੇਰਾ pte ਦਾ ਸਕੋਰ 62 ਸੀ।
ਰਾਈਟ, ਇਹਨਾਂ ਦਾ 4 ਸਾਲ ਦਾ ਗੈਪ ਸੀਗਾ ਤੇ ਇਹਨਾਂ ਦਾ ਜਿਹੜਾ pte score ਸੀਗਾ ਉਹ 62 ਸੀਗੇ, ਨਹੀਂ ielts ਨਹੀਂ ਕੀਤੀ ਸੀਗੀ, pte ਕੀਤੀ ਹੋਈ ਸੀਗੀ। ਐਂਡ ਸਰ ਤੁਸੀਂ ਸਾਡੇ ਕੋਲ ਫਸਟ ਟਾਈਮ ਅਪਲਾਈ ਕਦੋਂ ਕੀਤਾ ਸੀਗਾ?
ਸਰ, ਮੈਂ ਫਸਟ ਟਾਈਮ ਅਪਲਾਈ 2023 ਵਿੱਚ ਕੀਤਾ ਸੀ।
ਤੇ ਉਸ ਵੇਲੇ ਫਸਟ ਕਿਹੜਾ ਕਾਲਜ ਸੀਗਾ ਤੁਹਾਡਾ?
ਸਰ, ਪਹਿਲਾ ਮੇਰਾ ਕਾਲਜ ਨਾਇਗਰਾ ਕਾਲਜ ਸੀ।
ਰਾਈਟ, ਐਕਚੁਅਲੀ ਇਹਨਾਂ ਨੇ ਕੀ ਸੀਗਾ, 2023 ਵਿੱਚ ਜਦੋਂ ਇਹਨਾਂ ਨੇ ਅਪਲਾਈ ਕੀਤਾ ਸੀਗਾ ਉਸ ਵੇਲੇ ਰੂਲ ਚੇਂਜ ਹੋਏ ਸੀਗੇ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਕਰਕੇ ਨਾ, ਜਿਹੜੇ ਕਾਲਜ ਸੀਗੇ, ਜਿਹੜਾ ਕੈਂਪਸ ਮੇਨ ਕੈਂਪਸ ਵਿੱਚ ਬੱਚਾ ਨਹੀਂ ਪੜ੍ਹਦਾ ਸੀਗਾ ਤੇ ਉਹਨਾਂ ਨੂੰ ਵਰਕ ਪਰਮਿਟ ਇਸ਼ੂ ਨਹੀਂ ਹੁੰਦਾ ਸੀਗਾ, ਤੇ ਉਹ ਉਸ ਕਾਲਜ ਵਿੱਚ ਹੈ ਪਬਲਿਕ ਸੀਗਾ, ਬਟ ਸੇਮ ਪ੍ਰੋਬਲਮ ਆ ਰਹੀ ਸੀਗੀ। ਫਿਰ ਪਹਿਲਾਂ ਕੁਝ ਟਾਈਮ ਆਪਾਂ ਵੇਟ ਕੀਤਾ ਵੀ ਰੂਲ ਅਗਰ ਚੇਂਜ ਹੁੰਦੇ ਤਾਂ ਠੀਕ ਹੈ, ਅਦਰਵਾਈਜ਼ ਰਿਫੰਡ ਕਰਦੇ। ਫਿਰ ਰਿਫੰਡ ਕੀਤਾ, ਰਿਫੰਡ ਆਣੇ ਅਪਰੋਕਸੀਮੇਟਲੀ 3 to 4 month ਲੱਗੇ। ਫਿਰ ਨੈਕਸਟ ਟਾਈਮ ਆਪਾਂ ਅਪਲਾਈ ਕੀਤਾ। ਜੇ ਨੈਕਸਟ ਕਾਲਜ ਤੁਸੀਂ ਹੁਣ ਜਾ ਰਹੇ ਹੋ, ਕਿਹੜੇ ਕਾਲਜ ਜਾ ਰਹੇ ਹੋ?
ਸਰ, ਮੈਂ ਸ਼ੈਰੀਡਨ ਕਾਲਜ 'ਚ ਜਾ ਰਿਹਾ।
ਰਾਈਟ, ਐਂਡ ਜਿਹੜਾ ਹੁਣ ਇਹਨਾਂ ਨੇ ਕਾਲਜ ਚੂਜ਼ ਕੀਤਾ ਉਹ ਵੀ ਆਪਾਂ ਪਬਲਿਕ ਕਾਲਜ ਹੀ ਦਿੰਦੇ ਆ ਬੱਚਿਆਂ ਨੂੰ, ਤਾਂ ਕਿ ਬੱਚੇ 2 ਸਾਲ ਦੀ ਸਟੱਡੀ ਹੋਵੇ ਤੇ 3 ਸਾਲ ਦਾ ਬੱਚਿਆਂ ਨੂੰ ਵਰਕ ਪਰਮਿਟ ਮਿਲ ਜਾਂਦਾ ਹੈ ਤੇ ਉਸ ਤੋਂ ਬਾਅਦ ਤੁਹਾਨੂੰ PR ਲੈਣੀ ਥੋੜੀ ਈਜ਼ੀ ਹੋ ਜਾਂਦੀ ਹੈ। ਤੇ ਇਸ ਵਿੱਚ ਕੀ ਹੋਇਆ ਕਿ ਜਦੋਂ ਇਹਨਾਂ ਦੀ ਫਾਈਲ ਇੱਥੇ ਸ਼ੈਰਡਨ ਵਿੱਚ ਲਾਈ ਤਾਂ ਉਸ ਵੇਲੇ ਇੱਕ ਹੋਰ ਰੂਲ ਚੇਂਜ ਹੋਇਆ ਕਿ ਜਿਹੜਾ SDS ਆਪਾਂ ਫਾਈਲ ਲਾਈ ਸੀਗੀ 60 ਉੱਤੇ ਜਿਹੜੀ ਲੱਗਦੀ ਸੀਗੀ ਉਹ SDS case ਵਿੱਚ ਲੱਗਦੀ ਸੀ ਫਾਈਲ, ਤੇ ਇਹਨਾਂ ਦਾ 62 ਸੀਗਾ pte score, SDS ਵਿੱਚ ਫਾਈਲ ਲੱਗੀ ਹੋਈ ਸੀਗੀ ਤੇ ਉਹ ਉਹਨਾਂ ਨੇ SDS rule ਤੋਂ ਬਾਹਰ ਕਰ ਦਿੱਤਾ, SDS rule ਨੂੰ ਖਤਮ ਕਰ ਦਿੱਤਾ, because ਹੁਣ ਸਾਰੀ ਫਾਈਲ ਜਿਵੇਂ ਮਰਜ਼ੀ ਲਾਓ ਉਹ ਨੋਨ SDS ਹੀ ਕਾਊਂਟ ਹੋਣੀ ਹੈ। ਤੇ ਉਸ ਵਿੱਚ ਕੀ ਹੋਇਆ, ਉਹਨਾਂ ਕੋਈ ਸਿਸਟਮ 'ਚ ਚੇਂਜਸ ਕੀਤੇ ਜਿਸ ਵਿੱਚ ਪੋਰਟਲ ਚੇਂਜ ਹੋਣ ਕਰਕੇ ਇਹਦੀ ਫਾਈਲ ਸਟਕ ਹੋ ਗਈ ਤੇ ਵੈਬ ਫਾਰਮ ਰੇਜ਼ ਕਰਨ ਦੇ ਬਾਵਜੂਦ ਵੀ ਇਹਨਾਂ ਦਾ ਵੀਜ਼ੇ ਦਾ ਡਿਸੀਜਨ ਨਹੀਂ ਆ ਰਿਹਾ ਸੀਗਾ। ਤੇ ਸਰ ਇਨ ਬਿਟਵੀਨ ਜਿਹੜਾ ਆਪਣਾ ਤੁਸੀਂ ਕਿੰਨੀ ਵਾਰ ਸਾਡੇ ਕੋਲ ਵੇਸਟ ਕੀਤਾ ਵਿਡਰੋ ਕਰਾਉਣ ਲਈ, ਫਾਦਰ ਸਾਹਿਬ ਨਾਲ ਫੈਮਿਲੀ 'ਚ ਕਿਵੇਂ ਚੱਲ ਰਿਹਾ ਸੀਗਾ?
ਸਰ, ਪਹਿਲਾਂ ਮੈਂ ਜੀ ਇੱਕ ਵਾਰੀ ਪਹਿਲਾਂ ਜਦੋਂ ਆਇਆ ਸੀ ਉਦੋਂ ਰੂਲ ਚੇਂਜ ਕਰਕੇ ਮੈਂ ਵਿਡਰੋਲ ਕੀਤਾ ਸੀ ਤੇ ਉਸ ਤੋਂ ਬਾਅਦ ਮੈਂ ਦੂਜੀ ਵਾਰ ਸ਼ੈਰੀਡਨ ਕਾਲਜ ਤੋਂ ਅਪਲਾਈ ਕੀਤਾ ਤੇ ਫਿਰ ਵੀ ਮੈਨੇ ਫਾਈਲ ਸਟਕ ਹੋਣ ਕਰਕੇ ਜ਼ਿਆਦਾ ਟਾਈਮ ਲੱਗ ਗਿਆ ਤੇ ਫਿਰ ਮੈਂ ਵਿਡਰੋਲ ਦਾ ਫਿਰ ਵੀ ਰਿਫੰਡ ਦਾ ਸੋਚਿਆ ਸੀ, ਪਰ ਮੈਨੂੰ mastermind immigration ਸਾਰੀ ਟੀਮ ਨੇ ਬਹੁਤ ਜ਼ਿਆਦਾ ਸਹਾਇਤਾ ਕੀਤੀ ਤੇ ਮੈਨੂੰ ਇਹਨਾਂ ਨੇ ਕਿਹਾ ਕਿ ਥੋੜ੍ਹਾ ਸਬਰ ਕਰ ਤੇ ਸਬਰ ਦਾ ਫਲ ਮਿੱਠਾ ਹੁੰਦਾ ਹੈ। ਸੋ ਇਸ ਕਰਕੇ ਮੈਂ 2 ਕੁ ਮਹੀਨੇ ਹੋਰ ਸਬਰ ਕੀਤਾ ਤੇ ਅੰਤ ਨੂੰ ਮੇਰਾ ਸਬਰ ਦਾ ਫਲ ਸੱਚੀ ਮਿੱਠਾ ਆਇਆ ਜੀ।
ਐਕਚੁਅਲੀ ਕੀ ਹੈ ਕਿ ਇਹ ਜਿਹੜੇ ਸੀਗੇ ਇਹਨਾਂ ਦੇ ਫਾਦਰ ਸਾਹਿਬ ਸੀਗੇ ਤੇ ਆਪਣਾ ਲਖਵੀਰ ਜੀ ਸੀਗੇ, ਜਦੋਂ ਆਉਂਦੇ ਸੀਗੇ ਸਾਡੇ ਕੋਲ ਤੇ ਇਹ ਵਿਡਰੋ ਤੇ ਸੋਚ ਰਹੇ ਸੀਗੇ ਵੀ ਆਪਾਂ ਵਿਡਰੋ ਕਰਕੇ ਕਿਸੇ ਹੋਰ ਕੰਟਰੀ ਫਾਈਲ ਲਗਾਈਏ। ਤਾਂ ਅਸੀਂ ਇਹਨਾਂ ਨਾਲ ਗੱਲ ਕਰ ਰਹੇ ਸੀਗੇ ਹਾਲੇ ਤੱਕ ਇੱਕ ਉਮੀਦ ਬਣੀ ਹੋਈ ਹੈ ਕਿ ਤੁਹਾਡਾ ਵੀਜ਼ਾ ਗ੍ਰਾਂਟ ਹੋ ਜਾਏਗਾ ਆਰਾਮ ਨਾਲ ਤੇ ਪਲੀਜ਼ ਵੇਟ ਕਰੋ। ਇਹਨਾਂ ਨੂੰ ਦੋ ਚਾਰ ਵਾਰ ਸਾਡੇ ਕੋਲ ਵੇਸਟ ਕੀਤਾ ਵਿਡਰੋ ਕਰਾਉਣ ਲਈ, ਕਿਉਂਕਿ ਫਾਈਨਲ ਸਟੇਜ ਤੇ ਫਾਈਲ ਸੀਗੀ, ਈਵਨ ਕਿ pte ਵੀ ਐਕਸਪਾਇਰ ਹੋਣ ਵਾਲੀ ਸੀਗੀ।
ਕਹਿੰਦੇ ਆਪਣਾ ਸਬਰ ਦਾ ਫਲ ਮਿੱਠਾ ਹੁੰਦਾ ਤੇ ਇਹਨਾਂ ਨੂੰ ਇਹਨਾਂ ਦਾ ਵੀਜ਼ਾ ਗ੍ਰਾਂਟ ਹੋ ਗਿਆ ਤੇ ਹੁਣ ਕਾਫੀ ਖੁਸ਼ ਹੈ ਤੇ ਫੈਮਿਲੀ ਵੀ ਕਾਫੀ ਖੁਸ਼ ਹੈ। ਤੇ ਸਰ, ਸਾਡੇ ਬਾਰੇ ਤੁਸੀਂ ਕੀ ਰਿਵਿਊ ਦੇਣਾ ਚਾਹੋਗੇ?
ਮੈਂ ਬਹੁਤ ਬਹੁਤ ਧੰਨਵਾਦ ਕਰਦਾ mastermind immigration ਦੀ ਸਾਰੀ ਟੀਮ ਦਾ, ਜਿਨ੍ਹਾਂ ਨੇ ਮੈਨੂੰ ਅੱਜ Canada ਦਾ study visa ਲੈ ਕੇ ਦਿੱਤਾ ਹੈ। ਤੇ ਮੈਂ ਤਾਂ ਬਿਲਕੁਲ ਆਸ ਛੱਡ ਚੁੱਕਾ ਸੀ, ਪਰ ਫਿਰ ਵੀ mastermind immigration ਦਾ ਬਹੁਤ ਬਹੁਤ ਧੰਨਵਾਦ।
Thank you ਜੀ। ਤੇ ਬਾਕੀ ਮੈਂ ਬੱਚਿਆਂ ਨੂੰ ਇੱਥੇ ਕਹਿਣਾ ਚਾਹਾਂਗਾ, ਬਹੁਤ ਸਾਰੇ ਬੱਚਿਆਂ ਨੇ ਜਿਨ੍ਹਾਂ ਦੀ ਫਾਈਲ ਆ ਕਿਸੇ ਦੀ ਜਰਮਨ ਲੱਗੀ ਹੋਈ ਹੈ, ਕਿਸੇ ਦੀ ਯੂਕੇ ਲੱਗੀ ਹੋਈ ਹੈ ਜਾਂ ਸ਼ੈਨਗਨ 'ਚ ਲੱਗੀ ਹੋਈ ਹੈ। ਸਮ ਟਾਈਮ ਕੀ ਹੁੰਦਾ ਹੈ, ਕੋਈ immigration ਦੀ ਪਾਲਿਸੀ ਚੇਂਜ ਹੋ ਜਾਂਦੀ ਹੈ ਜਾਂ ਤੁਹਾਡੇ ਅਪਾਇੰਟਮੈਂਟ ਡਿਲੇ ਹੋ ਰਹੀ ਹੈ, ਅਪਾਇੰਟਮੈਂਟ ਨਹੀਂ ਆ ਰਹੀ, ਜਾਂ ਅਪਾਇੰਟਮੈਂਟ ਬਾਅਦ ਤੁਹਾਡੇ ਫਾਈਲ ਸਬਮਿਟ ਹੋ ਗਈ ਹੈ ਜਾਂ ਤੁਹਾਡਾ ਵੀਜ਼ਾ ਨਹੀਂ ਆ ਰਿਹਾ, ਤਾਂ ਪਲੀਜ਼ ਥੋੜਾ ਵੇਟ ਕਰ ਲਿਆ ਕਰੋ, because ਜਿਹੜਾ ਕੋਈ ਵੀ ਕੰਸਲਟੈਂਟ ਜਾਂ ਅਸੀਂ ਇਹ ਨਹੀਂ ਚਾਹੁੰਦੇ ਵੀ ਤੁਹਾਡੀ ਫਾਈਲ ਡਿਲੇ ਹੋਵੇ ਜਾਂ ਤੁਸੀਂ ਕਾਫੀ ਲੰਬੇ ਟਾਈਮ ਤੋਂ ਆਪਣੇ ਅਟਕੇ ਰਹੋ, because ਹਰ ਕਿਸੇ ਦਾ ਹੁੰਦਾ ਵੀ ਤੁਹਾਡੇ ਜਲਦੀ ਜਲਦੀ ਤੁਹਾਡਾ ਆਪਣਾ ਕੰਮ ਬਣੇ, ਤੁਸੀਂ ਆਪਣੀ ਡੈਸਟੀਨੇਸ਼ਨ ਤੇ ਪਹੁੰਚੋ। ਤੇ ਬਾਕੀ ਜੇ ਤੁਸੀਂ ਵੀ ਆਪਣੇ ਕੋਈ study visa ਦੀ ਫਾਈਲ ਆਪਣੇ ਅਪਲਾਈ ਕਰਨਾ ਚਾਹੁੰਦੇ ਹੋ, Canada, Australia, UK ਜਾਂ europe ਸ਼ੈਨਗਨ ਵਿੱਚ ਅਪਲਾਈ ਕਰਨਾ ਚਾਹੁੰਦੇ ਹੋ, ਡਿਸਪਲੇ ਹੋਏ ਨੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜਾਂ ਸਾਡੇ ਆਫਿਸ ਸ਼੍ਰੀ Anandpur Sahib ਜਾਂ ਲੁਧਿਆਣਾ ਡਾਇਰੈਕਟਲੀ ਤੁਸੀਂ ਵਿਜ਼ਿਟ ਕਰ ਸਕਦੇ ਹੋ। ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। Thank you, ਸਤਿ ਸ਼੍ਰੀ ਅਕਾਲ ਜੀ।